ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਪੱਠ ਨੰਬਰ ਵੀਹ, ਕੁਲਫੀ ਆ ਇੱਕ ਕਹਾਣੀ ਹੈ। ਸੁਜਾਨ ਸਿੰਘ ਲੇਖਕ, ਸੁਜਾਨ ਸਿੰਘ ਸੋਰੀ ਸੁਜਾਨ ਸਿੰਘ ਇਹਦੇ ਲੇਖਕ ਹਨ। ਇਹਦੇ ਪਿੱਛੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਇਸ ਪੱਠ ਦੇ ਔਖੇ ਸ਼ਬਦਾਂ ਬਾਰੇ ਡਿਸਕਸ ਕੀਤਾ ਸੀ ਤੇ ਅੱਜ ਦੀ ਕੱਖਿਆ ਵਿੱਚ ਪੱਠ ਨੰਬਰ ਵੀਹ ਕੁਲਫੀ ਕਹਾਣੀ ਦੇ ਕਿਹੜੇ ਬਹੂ ਵਿਕਲਪੀ ਪ੍ਰਸ਼ਨ ਬਣਦੇ ਹਨ, ਜਿਹੜੇ ਤੁਹਾਡੇ ਐਗਜ਼ਾਮ ਵਿੱਚ ਇੰਪੋਰਟੈਂਟ ਬਣ ਸਕਦੇ ਹਨ, ਉਹਨਾਂ ਦੇ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਵੇਖੋ ਜੀ, ਸਾਡਾ ਅੱਜ ਦਾ ਪਹਿਲਾ ਪ੍ਰਸ਼ਨ ਕਿਹੜਾ ਸੀ? ਮੁਰਮਰੇ ਵਾਲਾ ਉੱਚੀ ਉੱਚੀ ਕਿੱਥੇ ਹੋਕੇ ਦੇ ਰਿਹਾ ਸੀ? ਭੂਏ ਅੱਗੇ। ਮੁਰਮਰੇ ਵਾਲਾ ਉੱਚੀ ਉੱਚੀ ਭੂਏ ਅੱਗੇ ਹੋਕੇ ਦੇ ਰਿਹਾ ਸੀ। ਦੂਜਾ ਪ੍ਰਸ਼ਨ ਕਿਹੜਾ ਸੀ? ਬੇਰੁਜ਼ਗਾਰੀ ਦੇ ਭਿਆਨਕ ਭਵਿੱਖ ਨੇ ਕਿਸ ਨੂੰ ਡਰਾ ਦਿੱਤਾ ਸੀ? ਬੇਰੁਜ਼ਗਾਰੀ ਦੇ ਭਿਆਨਕ ਭਵਿੱਖ ਨੇ ਲੇਖਕ ਨੂੰ ਡਰਾ ਦਿੱਤਾ ਸੀ। ਤੀਜਾ ਪ੍ਰਸ਼ਨ ਕਿਹੜਾ ਸੀ? ਕਾਕਾ ਕਿਸ ਕੋਲ ਟਕਾ ਜਮ੍ਹਾਂ ਕਰਾਉਂਦਾ ਹੈ? ਕਾਕਾ ਦਾਰ ਜੀ ਕੋਲ ਟਕਾ ਜਮ੍ਹਾਂ ਕਰਾਉਂਦਾ ਹੈ। ਤੀ ਚੌਥਾ ਪ੍ਰਸ਼ਨ ਕਿਹੜਾ ਸੀ? ਸ਼ਾਹ ਜੀ ਦਾ ਲੜਕਾ ਭੁੱਲੀ ਕਿੰਨੇ ਸਾਲਾਂ ਦਾ ਸੀ? ਸ਼ਾਹ ਜੀ ਦਾ ਲੜਕਾ ਭੁੱਲੀ ਅੱਠ ਸਾਲ ਦਾ ਸੀ। ਪੱਠ ਨੰਬਰ ਸੋ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸ਼ਨ ਨੰਬਰ ਪੰਜ, ਪਿੰਡੇ ਵਿੱਚ ਕੀ ਖੁੱਭਿਆ ਹੋਇਆ ਸੀ? ਪਿੰਡੇ ਵਿੱਚ ਸੱਪ ਦੀਆਂ ਪਿੜੀਆਂ ਖੁੱਭਿਆ ਹੋਇਆ ਸੀ। ਪਿੰਡੇ ਵਿੱਚ ਸੱਪ ਦੀਆਂ ਖਿੜੀਆਂ, ਸੱਪ ਦੀਆਂ ਪਿੜੀਆਂ, ਸਪਿੰਡੇ ਵਿੱਚ ਸੱਪ ਦੀਆਂ ਪਿੜੀਆਂ ਖੁੱਭਿਆ ਹੋਇਆ ਸੀ। ਛੇਵਾਂ ਪ੍ਰਸ਼ਨ ਕਿਹੜਾ ਸੀ? ਕੁਲਫੀ ਕਿਹੋ ਜਿਹੀ ਸੀ? ਕੁਲਫੀ ਮਲਾਈ ਵਾਲੀ ਸੀ। ਪ੍ਰਸ਼ਨ ਨੰਬਰ ਸੱਤ, ਕੁਲਫੀ ਅੱਖਾਂ ਸਾਹਮਣੇ ਕਿਵੇਂ ਨੱਚ ਰਹੀ ਸੀ? ਕੁਲਫੀ ਅੱਖਾਂ ਸਾਹਮਣੇ ਸਾਕਾਰ ਹੋ ਕੇ ਨੱਚ ਰਹੀ ਸੀ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਪਾਸਕੂ ਦੇ ਅਰਥ ਦੱਸੋ। ਤੱਕੜੀ ਦਾ ਹੁਲਾਰ। ਪਾਸਕੂ ਦੇ ਕੀ ਅਰਥ ਵਿੱਚ? ਤੱਕੜੀ ਦਾ ਹੁਲਾਰ। ਪ੍ਰਸ਼ਨ ਨੰਬਰ ਨੌਵਾਂ ਕਿਹੜਾ ਸੀ? ਕਾਕਾ ਤਾਰਿਆਂ ਨੂੰ ਕੀ ਸਮਝਦਾ ਸੀ? ਕਾਕਾ ਤਾਰਿਆਂ ਨੂੰ ਰੁਪਏ ਸਮਝਦਾ ਸੀ, ਰੁਪਈਏ ਇਹ ਸਮਝਦਾ ਸੀ। ਦਸਵਾਂ ਪ੍ਰਸ਼ਨ ਕਿਹੜਾ ਸੀ? ਕੁਲਫੀ ਦਾ ਕੀ ਅਰਥ ਹੈ? ਜਿੰਦਰਾ। ਕੁਲਫੀ ਦਾ ਕੀ ਅਰਥ ਹੈ? ਜਿੰਦਰਾ। ਵਿਦਿਆਰਥੀਓ, ਸਾਡੀ ਅੱਜ ਦੀ ਇਹ ਕੱਖਿਆ ਬਹੂ ਵਿਕਲਪੀ ਪ੍ਰਸ਼ਨ ਪਾਠ ਨੰਬਰ ਵੀਹ ਦੇ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।